NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਪੰਜਾਬੀ ਸਾਹਿਤ ਸਭਾ ਸ੍ਰੀ ਭੈਣੀ ਸਾਹਿਬ ਦੀ ਮਹੀਨਾਵਾਰ ਮਿਲਣੀ ਦਿਨ ਐਤਵਾਰ ਨੂੰ ਨਿਊ ਹਾਲ ਲਾਟੋ ਰੋਡ ਵਿਖੇ ਗੁਰਸੇਵਕ ਸਿੰਘ ਢਿੱਲੋਂ ਦੀ ਪ੍ਰਧਾਨਗੀ ਹੇਠ ਹੋਈ। ਇਹ ਮੀਟਿੰਗ ਸ਼ਹੀਦ ਭਗਤ ਸਿੰਘ ਜੀ ਨੂੰ ਸਮਰਪਿਤ ਕੀਤੀ ਗਈ ਅਤੇ ਮਸ਼ਹੂਰ ਸੰਗੀਤਕਾਰ ਜਨਾਬ ਚਰਨਜੀਤ ਸਿੰਘ ਆਹੂਜਾ ਦੀ ਮੌਤ ਤੇ ਸ਼ੋਕ ਮਤਾ ਪਾਇਆ ਗਿਆ ਅਤੇ ਉੱਘੇ ਪੰਜਾਬੀ ਗਾਇਕ ਰਾਜਵੀਰ ਸਿੰਘ ਜਵੰਦਾ ਦੀ ਤੰਦਰੁਸਤੀ ਵਾਸਤੇ ਅਰਦਾਸ ਵੀ ਕੀਤੀ ਗਈ। ਰਚਨਾਵਾਂ ਦੇ ਦੌਰ ਵਿੱਚ ਮਾਸਟਰ ਤੇਲੂ ਰਾਮ ਕੋਹਾੜਾ ਨੇ ਭੁਲੱਕੜ ਨਾਮਾ ਵਾਰਤਕ, ਸੋਮਨਾਥ ਸਿੰਘ ਭੱਟੀ ਹਰਨਾਮਪੁਰਾ ਨੇ ਸੂਰੇ ਪੱਤਰ ਗੀਤ, ਅਨਿਲ ਫਤਿਹਗੜ੍ਹ ਜੱਟਾਂ ਨੇ ਮਕਾਨ ਲਿਖ ਗਿਆ ਕਵਿਤਾ, ਗੀਤਕਾਰ ਕਰਨੈਲ ਸਿੰਘ ਸੀਵੀਆ ਨੇ ਦੋ ਬੇੜੀਆਂ ਬੈਂਤ, ਬਲਵੀਰ ਸਿੰਘ ਬੱਬੀ ਨੇ ਜੇਲ੍ਹ ਦੇ ਵਿੱਚ ਕਵਿਤਾ, ਗੁਰਪ੍ਰੀਤ ਸਿੰਘ ਗਰੇਵਾਲ ਨੇ ਜ਼ਿੰਦਗੀ ਕੀ ਹੈ ਕਵਿਤਾ, ਜਸਵੀਰ ਸਿੰਘ ਝੱਜ ਨੇ ਰੁੜ ਗਈਆਂ ਸਦਰਾਂ ਗੀਤ, ਨੇਤਰ ਸਿੰਘ ਮੁੱਤੋ ਨੇ ਬਰਦਾਸ਼ਤ ਕਵਿਤਾ, ਲਖਵੀਰ ਸਿੰਘ ਲੱਭਾ ਨੇ ਕੋਈ ਗੱਲ ਸੁਣਾ ਗੀਤ, ਬਲਵੰਤ ਸਿੰਘ ਵਿਰਕ ਨੇ ਰੱਬ ਦਾ ਨਾਂ ਕਵਿਤਾ, ਕਵੀਸ਼ਰਪ੍ਰੀਤ ਸਿੰਘ ਸੰਦਲ ਮਕਸੂਦੜਾ ਨੇ ਠੰਡਾ ਬੁੱਲਾ ਗੀਤ, ਦਲਵੀਰ ਸਿੰਘ ਕਲੇਰ ਨੇ ਡੁੱਬਦਾ ਪੰਜਾਬ ਗੀਤ, ਹਰਬੰਸ ਸਿੰਘ ਰਾਏ ਨੇ ਨਾ ਹੌਸਲਾ ਟੁੱਟਿਆ ਗੀਤ, ਮਨਜੀਤ ਸਿੰਘ ਰਾਗੀ ਨੇ ਬੰਦਾ ਕਵਿਤਾ, ਜਗਵੀਰ ਸਿੰਘ ਵਿੱਕੀ ਨੇ ਜਾਨਾਂ ਵਾਰ ਗਏ ਗੀਤ, ਗੁਰਸੇਵਕ ਸਿੰਘ ਢਿੱਲੋਂ ਨੇ ਸਰਕਾਰ ਤੋਂ ਪਹਿਲਾਂ ਗਜ਼ਲ ਆਦਿਕ ਰਚਨਾਵਾਂ ਪੇਸ਼ ਕੀਤੀਆਂ। ਪੜ੍ਹੀਆਂ ਸੁਣੀਆਂ ਰਚਨਾਵਾਂ ਤੇ ਹਾਜ਼ਰ ਲੇਖਕਾਂ ਨੇ ਨਿੱਠ ਕੇ ਵਿਚਾਰ ਚਰਚਾ ਵੀ ਕੀਤੀ। ਇਸ ਤੋਂ ਇਲਾਵਾ ਮਾਸਟਰ ਤੇਲੂ ਰਾਮ ਕੋਹਾੜਾ ਨੇ ਜ਼ਿੰਦਗੀ ਦਾ ਮੇਲਾ ਸਵੈ ਜੀਵਨੀ ਪੁਸਤਕ ਸ਼ਹੀਦ ਭਗਤ ਸਿੰਘ ਲਾਇਬ੍ਰੇਰੀ ਮਕਸੂਦੜਾ ਨੂੰ ਭੇਂਟ ਕੀਤੀ। ਮੀਟਿੰਗ ਵਿੱਚ ਗਜ਼ਲਗੋ ਅਮਰਿੰਦਰ ਸਿੰਘ ਸੋਹਲ ਰਾਮਪੁਰ, ਪ੍ਰਭਜੋਤ ਸਿੰਘ ਰਾਮਪੁਰ, ਮਲਕੀਤ ਸਿੰਘ ਮਾਲੜਾ, ਨਰੈਣ ਸਿੰਘ ਵਜੀਦਪੁਰ, ਬਲਦੇਵ ਸਿੰਘ ਆਸ਼ਿਕ ਆਦਿਕ ਨੇ ਵੀ ਸ਼ਿਰਕਤ ਕੀਤੀ। ਮੀਟਿੰਗ ਦੀ ਕਾਰਵਾਈ ਸਭਾ ਦੇ ਜਨਰਲ ਸਕੱਤਰ ਜਗਵੀਰ ਸਿੰਘ ਵਿੱਕੀ ਨੇ ਬਹੁਤ ਖੂਬਸੂਰਤ ਅੰਦਾਜ਼ ਨਾਲ ਚਲਾਈ। ਗੁਰਸੇਵਕ ਸਿੰਘ ਢਿੱਲੋਂ ਨੇ ਹਾਜ਼ਰ ਸ਼ਾਇਰਾਂ ਦਾ ਧੰਨਵਾਦ ਕੀਤਾ।